ਦਾ ਮੁੱਦਾ ਭਖਿਆ ਹੋਇਆ ਹੈ। ਤੂੰ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਤੂੰ ਪੋਲੀਟੀਕਲ ਲੀਡਰ ਹੈ, ਤੂੰ ਦੁਕਾਨਦਾਰ ਹੈ, ਲੇਬਰ ਜਮਾਤ ਹੈ, ਕਿਸਾਨ ਹੈ, ਚਾਹੇ ਪ੍ਰੋਫੈਸ਼ਨਲ ਦੁਨੀਆ ਵਿੱਚ ਡਾਕਟਰ ਹੈ, ਇੰਜੀਨੀਅਰ ਹੈ, ਰੋਟੀ ਸਬਜ਼ੀ ਬੋਟੀ ਤੇ ਖਾਂਦਾ ਹੀ ਹੈ ਨਾ। ਤੇ ਕਿਸਾਨਾਂ ਦੀ ਲੜਾਈ ਨੂੰ ਦੁਰਕਾਰ ਦਿੰਨੇ ਆ ਕਈ ਵਾਰ ਵੀ ਵਿਹਲੇ ਨੇ, ਮੋਰਚਾ ਲਾ ਕੇ ਬੈਠੇ ਰਹਿੰਦੇ ਆ, MSP ਦਾ ਝਗੜਾ ਹੈ। ਜੇ ਤੇ MSP ਹੋਵੇਗੀ, ਫਸਲਾਂ ਦਾ ਰੇਟ ਤੈਅ ਹੋਵੇਗਾ, ਮੰਨ ਲਓ ਵੀ 10 ਰੁਪਈਏ ਤੈਅ ਹੋ ਗਿਆ ਗੰਢਿਆਂ ਦਾ, ਟਮਾਟਰਾਂ ਦਾ, ਸਮਾਜ ਨੂੰ ਪਤਾ ਹੈ। ਤੇ ਜਿਹੜੇ ਖਰੀਦੋ ਫਰੋਖਤ ਕਰਨ ਵਾਲੇ ਦੁਕਾਨਦਾਰ ਨੇ ਨਾ, ਉਹ 10 ਰੁਪਈਏ ਖਰੀਦਣਗੇ, ਜਿੱਦਣ ਤੈਨੂੰ ਖਪਤਕਾਰ ਨੂੰ ਵੇਚਣਗੇ ਨਾ ਉਹ ਸਬਜ਼ੀ ਜਾਂ ਕੋਈ ਫਸਲ, ਆਟਾ, ਤੈਨੂੰ ਪਤਾ ਹੋਵੇਗਾ ਵੀ ਕਿਸਾਨ ਨੇ 10 ਰੁਪਈਏ ਵੇਚੀ ਹੈ, ਵੱਡੀ ਗੱਲ 12-15 ਰੁਪਈਏ ਲੈ ਲਾ, ਹੁਣ ਮੈਂ ਗੰਢਿਆਂ ਦਾ 100 ਰੁਪਈਆ ਨਹੀਂ ਦੇਣਾ। ਹੁਣ MSP ਹੈ ਨਹੀਂ ਹੈ, ਕਿਸਾਨ ਵੇਚਣ 2 ਰੁਪਈਆਂ ਨੂੰ ਗੰਢੇ, ਇੱਕ ਉਦਾਹਰਣ ਦੇ ਰਿਹਾ, ਸਾਰੀਆਂ ਫਸਲਾਂ ਦੀ ਗੱਲ ਹੈ। ਉਹ 2 ਰੁਪਈਏ ਨੂੰ ਦੁਕਾਨਦਾਰ ਲੈ ਕੇ ਤੁਹਾਨੂੰ ਖਪਤਕਾਰਾਂ ਨੂੰ 150 ਰੁਪਈਏ ਤੇ ਵੀ ਵੇਚ ਜਾਂਦਾ ਹੈ। ਉਹ ਤੇ ਕਮਾ ਗਿਆ, ਤੁਸੀਂ ਵੀ ਦੁਖੀ ਖਰੀਦਣ ਵਾਲੇ ਤੇ ਵੇਚਣ ਵਾਲਾ ਕਿਸਾਨ ਵੀ ਦੁਖੀ, ਤੇ ਨਜ਼ਾਰੇ ਲੈ ਗਿਆ ਉਹ ਕਾਰੋਬਾਰੀ। ਇਹ ਝਗੜਾ ਹੈ। ਇਹਦੇ ਨਾਲ ਮਹਿੰਗਾਈ ਵੀ ਕਾਬੂ ਵਿੱਚ ਰਹੇਗੀ ਜੇ MSP ਲਾਗੂ ਹੋ ਜਾਂਦੀ ਹੈ। ਪਰ ਆਪਾਂ ਇਹ ਵੀ ਖਿਆਲ ਰੱਖਣਾ ਹੈ, ਜਾਨਾਂ ਬੜੀਆਂ ਕੀਮਤੀ ਨੇ, ਅਜਾਈਂ ਨਹੀਂ ਜਾਣੀਆਂ ਚਾਹੀਦੀਆਂ। ਟੇਬਲ ਟਾਕ ਹੋਣਾ ਚਾਹੀਦਾ ਹੈ। ਠੀਕ ਹੈ, ਅੱਜ ਸਨਾਤਨ ਮਤ ਦਾ ਜ਼ੋਰ ਹੈ, ਚਾਹੇ ਡੈਮੋਕ੍ਰੇਸੀ ਦਾ ਹੀ ਨਾਮ ਹੈ, ਜਦੋਂ ਉਹਨਾਂ ਦੇ ਸਿਰ ਬਹੁਤੇ ਨੇ, ਉਹਨਾਂ ਦੀਆਂ ਵੋਟਾਂ ਬਹੁਤੀਆਂ ਨੇ, ਉਹਨਾਂ ਦਾ ਰਾਜ ਹੈ। ਸਰਕਾਰੇ ਹਿੰਦ ਨੂੰ ਧਿਆਨ ਨਾਲ ਰਾਜ ਕਰਨਾ ਚਾਹੀਦਾ ਹੈ। ਐਕਸਪਾਇਰੀ ਡੇਟ ਹਰ ਰਾਜ ਦੀ ਹੁੰਦੀ ਹੈ। ਤਾਕਤ ਦੇ ਨਸ਼ੇ 'ਚ ਰੁਤਬਾ ਨਹੀਂ ਇਉਂ ਜਣਾਉਣਾ ਚਾਹੀਦਾ ਵੀ ਸਦੀਵੀ ਹੈ। ਸਦੀਵੀ ਕੁਝ ਨਹੀਂ ਹੁੰਦਾ ਦੁਨੀਆ ਤੇ। ਇੱਥੇ ਔਰੰਗਜ਼ੇਬ ਦਾ ਰਾਜ ਨਹੀਂ ਰਿਹਾ, ਬੀਬੀ ਇੰਦਰਾ ਗਾਂਧੀ ਦਾ ਨਹੀਂ ਰਿਹਾ, ਅਜੋਕੇ ਸਮੇਂ ਵਾਲਿਆਂ ਦਾ ਵੀ ਸਦੀਵੀ ਨਹੀਂ ਰਹਿਣਾ। ਰਾਜ ਇਦਾਂ ਦਾ ਕਰੋ ਜਿੱਦਾਂ ਦਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਹੈ। ਗਲੀਆਂ ਦੇ ਕੱਖ ਰੋਣ ਰਾਜੇ ਦੇ ਜਾਣ ਤੋਂ ਬਾਅਦ। ਧੱਕਾ ਕਿਸੇ ਨਾਲ ਨਹੀਂ ਹੋਣਾ ਚਾਹੀਦਾ, ਟੇਬਲ ਟਾਕ ਹੋਣਾ ਚਾਹੀਦਾ ਹੈ। ਕੋਹਲੀ ਸਾਹਿਬ ਵਾਂਗੂ ਜਿੰਨੇ ਵੀ ਸਿਆਸੀ ਤੌਰ ਤੇ ਸਰਗਰਮ ਸਿੱਖ ਨੇ, ਕਿਸੇ ਵੀ ਧੜੇ ਵਿੱਚ, ਉਹ ਆਪਣੀਆਂ ਸਿਆਸੀ ਪਾਰਟੀਆਂ ਤੇ ਦਬਾਅ ਬਣਾਓ। 99% ਸਿੱਖ ਜਗਤ ਵਿੱਚੋਂ ਕਿਸਾਨ ਹੀ ਨੇ ਜਿਹੜੇ ਖੇਤੀ ਕਰਦੇ ਨੇ, ਕਾਰੋਬਾਰੀ ਤੇ ਆਪਾਂ ਬੜੇ ਥੋੜ੍ਹੇ ਆ, ਤੇ ਬਾਕੀ ਉਹਨਾਂ ਫਸਲਾਂ ਨਾਲ ਹੀ ਪੇਟ ਪੂਰਤੀ ਸਭਨਾਂ ਦੀ ਹੁੰਦੀ ਹੈ, ਭਾਵੇਂ ਕੋਈ ਲੀਡਰ ਹੈ ਤੇ ਭਾਵੇਂ ਕੋਈ ਕਿਸਾਨ ਹੈ ਤੇ ਭਾਵੇਂ ਕੋਈ ਦੁਕਾਨਦਾਰ ਹੈ, ਭਾਵੇਂ ਲੇਬਰ ਜਮਾਤ ਹੈ। ਤੋ ਆਪਾਂ ਸਾਰਿਆਂ ਨੂੰ, ਪੋਲੀਟੀਕਲ ਲੋਕਾਂ ਨੂੰ ਵੀ, ਧਰਮ ਦੇ ਆਗੂਆਂ ਨੂੰ ਵੀ, ਪ੍ਰਚਾਰਕਾਂ ਨੂੰ ਵੀ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਹੈ ਔਰ ਭਾਰਤ ਵਰਸ਼ ਦੀ ਹਕੂਮਤ ਨੂੰ ਇਹ ਮਸਲਾ ਨਿਬੇੜਨਾ ਚਾਹੀਦਾ ਹੈ, ਝਗੜਾ ਟਾਲਣਾ ਚਾਹੀਦਾ ਹੈ, ਬਾਰਡਰਾਂ ਤੇ ਧੱਕੋ ਜ਼ੋਰੀ ਨਹੀਂ ਕਰਨੀ ਚਾਹੀਦੀ, ਹਲੇਮੀ ਰਾਜ ਕਰਨਾ ਚਾਹੀਦਾ ਹੈ। ਸਿੱਖੀ ਦਾ ਰਾਜ ਹੈ ਜੈਸਾ, ਸਭ ਸੁਖਾਲੀ ਵੁੱਠੀਆਂ ਇਹੋ ਹੋਆ ਹਲੇਮੀ ਰਾਜ ਜੀਓ।